ਪੁਰਾਤਨ ਸਮੇਂ ਦੀਆਂ ਜੌੜੀਆਂ ਪਿਪਲੀਆਂ ਅੱਜ ਵੀ ਇਸ ਸਥਾਨ ਤੇ ਮੌਜੂਦ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੱਧਾ ਸੀ। ਢਾਬ ਦੇ ਕਿਨਾਰੇ ਪਿਪਲੀਆਂ ਸਨ। ਗੁਰਦੁਆਰਾ ਜੌੜੀਆਂ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਮਾਣੋਕੇ, ਲੁਧਿਆਣਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਚਰਨ ਪਾਏ ਸਨ। ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਗੁਰੂ ਜੀ ਸਿੰਘਾਂ ਸਮੇਤ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਲੰਘਦੇ ਹੋਏ ਆਲਮਗੀਰ ਆਏ। ਉਸ ਤੋਂ ਬਾਅਦ ਰਾਏਕੋਟ, ਫਿਰ ਲੰਮੇ ਪਹੁੰਚੇ, ਜਿੱਥੇ ਆਪ ਜੀ ਨੇ ਇੱਕੀ ਦਿਨ ਰਹਿ ਕੇ ਸੰਗਤਾਂ ਨੂੰ ਨਿਹਾਲ ਕੀਤਾ, ਸੰਗਤਾਂ ਦੀਆਂ ਫਰਿਆਦਾਂ ਸੁਣੀਆਂ। ਉਪਰੰਤ ਗੁਰੂ ਜੀ ਸੱਤ ਮਾਘ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਇਸ ਸਥਾਨ ਤੇ ਪਹੁੰਚੇ। ਦਸ਼ਮੇਸ਼ ਪਿਤਾ ਜੀ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਢਾਬ ਦੇ ਕਿਨਾਰੇ ਜੌੜੀਆਂ ਪਿਪਲੀਆਂ ਦੇ ਨਾਲ ਘੋੜਾ ਬੰਨ੍ਹਿਆ, ਜੋ ਅੱਜ ਵੀ ਉਸ ਸਮੇਂ ਦੀਆਂ ਪਿਪਲੀਆਂ ਮੌਜੂਦ ਹਨ। ਤੁਸੀਂ ਦਰਸ਼ਨ ਕਰ ਰਹੇ ਹੋ ਅਤੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਹਨ। ਬਹੁਤ ਗੁਰੂ ਘਰਾਂ ਦੇ ਵਿੱਚ ਸੰਗਤ ਜੀ ਜੋ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਹਨ, ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਹਨ ਅਤੇ ਇਸ ਸਥਾਨ ਨੂੰ ਉਜਾਗਰ ਕੀਤਾ। ਸੰਗਤ ਜੀ, ਇਹ ਪਿਪਲੀਆਂ ਸਵਾ ਤਿੰਨ ਸੌ ਸਾਲ ਦੇ ਕਰੀਬ ਕਰੀਬ ਪੁਰਾਣੀਆਂ ਹਨ। ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੀ ਇਹ ਹਰੀਆਂ ਭਰੀਆਂ ਹਨ, ਜਿਨ੍ਹਾਂ ਨੂੰ ਸੰਗਤਾਂ ਦੇ ਦਰਸ਼ਨਾਂ ਲਈ ਸੰਭਾਲ ਕੇ ਰੱਖਿਆ ਹੋਇਆ ਹੈ। ਹਜ਼ੂਰ ਦਾ ਜਿਗਰਾ ਵੇਖੋ, ਸਰਬੰਸਦਾਨੀ ਦਾ ਜਿਗਰਾ ਵੇਖੋ। ਸਤਿਗੁਰੂ ਜੀ ਸਾਰਾ ਪਰਿਵਾਰ ਵਾਰ ਕੇ ਕਹਿੰਦੇ ਕਿ ਭਾਣਾ ਮੀਠਾ ਲਾਗੇ ਤੇਰਾ। ਇਸ ਤੋਂ ਬਾਅਦ ਉਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਮੁਗਲ ਰਾਜ ਦੀ ਸਤਿਗੁਰਾਂ ਨੇ ਜੜ੍ਹ ਪੁੱਟੀ ਸੀ ਅਤੇ ਉਸੇ ਸਥਾਨ ਤੋਂ ਨੂਰੇ ਮਾਹੀ ਨੂੰ ਭੇਜਿਆ ਸਰਹੰਦ ਕੇ ਕਿਹਾ, ਨੂਰਿਆ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਲੈ ਕੇ ਆਓ। ਤੁਹਾਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਿਹਾ ਕਰਾਂਗੇ ਸੰਗਤ ਜੀ, ਸਾਡੇ ਨਾਲ ਜੁੜੇ ਰਹਿਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਸਾਨੂੰ ਸਪੋਰਟ ਕਰਨਾ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਜੋ ਗੁਰੂ ਘਰਾਂ ਦੀਆਂ ਵੀਡੀਓ ਨੂੰ ਰਿਸਪੌਂਸ ਮਿਲਣਾ ਚਾਹੀਦਾ ਉਹ ਨਹੀਂ ਮਿਲ ਰਿਹਾ ਅਤੇ ਆਪਾਂ ਊਟ ਪਤੰਗ ਵੀਡੀਓ ਨੂੰ ਕਿੰਨਾ ਆਪਾਂ ਪ੍ਰਮੋਟ ਕਰਦੇ ਹਾਂ, ਕਿੰਨੀ ਸਪੋਰਟ ਕਰਦੇ ਹਾਂ। ਤੁਹਾਨੂੰ ਅਸੀਂ ਹੁਣ ਲਗਾਤਾਰ ਹੀ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਵਾਂਗੇ। ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਸਪੋਰਟ ਕਰਨੀ ਜੀ। ਮਿਲਦੇ ਹਾਂ ਜੀ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।